ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਇਟਲੀ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਯੂਰਪ ਟੂਰ ਵਾਸਤੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਔਰ ਹਰ ਥਾਂ ਤੇ ਦੀਵਾਨਾਂ 'ਚ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਸੰਗਤਾਂ ਭਰਦੀਆਂ ਰਹੀਆਂ। ਸੋ ਦੂਰ ਦੂਰ ਤੋਂ ਚੱਲ ਕੇ, ਕੋਈ 1500 ਕਿਲੋਮੀਟਰ ਤੋਂ ਆਇਆ, ਕੋਈ 1000 ਕਿਲੋਮੀਟਰ ਤੋਂ ਆਇਆ। ਬਹੁਤ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਦੇ, ਗੁਰੂ ਕੇ ਵਜ਼ੀਰਾਂ ਦੇ ਔਰ ਸਰਦਾਰ ਸੁਰਿੰਦਰਪਾਲ ਸਿੰਘ ਸੋਢੀ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਆ। GSM tour company ਵੱਲੋਂ ਇਹ ਜਿਹੜਾ ਸਾਰਾ ਆਉਣ ਦਾ ਦੀਵਾਨਾਂ ਦਾ ਤੇ ਵੱਖ ਵੱਖ ਗੁਰਦੁਆਰਿਆਂ 'ਚ ਬਣਾਇਆ ਗਿਆ ਸੀਗਾ। ਸੋ ਬਹੁਤ ਸੰਗਤਾਂ ਨੇ ਆਪ ਮੁਹਾਰੇ ਚੱਲ ਕੇ ਦੀਵਾਨਾਂ ਵਿੱਚ ਹਾਜ਼ਰੀਆਂ ਭਰੀਆਂ ਨੇ। ਇਸ ਗੱਲ ਦੀ ਬੇਹੱਦ ਖੁਸ਼ੀ ਰਹੀ ਆ ਵੀ ਜਦੋਂ ਦੀਵਾਨ ਲੱਗਦਾ ਸੀ ਤਾਂ ਪਤਾ ਨਹੀਂ ਸੀ ਲੱਗਦਾ ਆਪਾਂ ਇੰਡੀਆ 'ਚ ਬੈਠੇ ਹਾਂ, ਪੰਜਾਬ 'ਚ ਬੈਠੇ ਹਾਂ ਜਾਂ ਇਟਲੀ 'ਚ ਬੈਠੇ ਹਾਂ। ਸੋ ਕਿਰਤੀ ਸਿੱਖਾਂ ਨੇ, ਮਿਹਨਤ ਕਰਨ ਵਾਲੇ ਲੋਕਾਂ ਨੇ, ਸਤਿਗੁਰੂ ਜੀ ਨਾਲ ਪਿਆਰ ਰੱਖਣ ਵਾਲੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਮੈਂ ਇਹ ਆਸ ਕਰਦਾ ਇਸੇ ਤਰ੍ਹਾਂ ਤੁਸੀਂ ਬਾਣੀ ਔਰ ਬਾਣੇ ਨਾਲ ਜੁੜਦੇ ਰਹੋ ਤੇ ਕੋਈ ਵੀ ਪ੍ਰਚਾਰਕ ਆਉਂਦਾ, ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਗੁਰੂ ਘਰ ਜਾਓ, ਦਰਸ਼ਨ ਕਰੋ, ਮੇਲਾ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿਮਰਨ, ਬੰਦਗੀ ਔਰ ਈਰਖਾ ਤੋਂ, ਸਿਆਸਤਾਂ ਤੋਂ ਉੱਤੇ ਉੱਠ ਕੇ ਮਹਾਰਾਜ ਸਾਹਿਬ ਜੀ ਦੇ ਦਰ ਘਰ ਨਾਲ ਜੁੜੀਏ। ਤੇ ਸਾਰੀ ਸੰਗਤ ਦਾ, ਇਟਲੀ ਦੀ ਸਾਰੀ ਸੰਗਤ ਦਾ, ਯੂਰਪ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ੁਕਰਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।